ਮੈ ਵੋਰ ਪੁਤੇ ਮਰਦੀਆ ਤਾ ਜੋਦਾ ਵੈ ਮੈ ਲੁਕ਼ਾ ਵੈ ਦਰਸ ਮਾਰੋ 20 ਰੁਪਏ ਦੇਖੋ ਇੱਕ ਮਿੰਟ ਦੇਖੀ

ਕੀ ਕਹਿਣਾ ਚਾਹੁੰਨੇ ਜਿਹੜੇ ਤੁਹਾਡੇ ਬ੍ਰਦਰ ਨੇ ਹਾਊਸ ਸੀ ਅੱਜ ਨੰਦ ਡੈਡ ਬੋੜੀ ਜਾ ਰਹੀ ਆ ਬਹੁਤ ਮਾੜਾ ਕੰਮ ਹੋਇਆ ਜੀ ਸਾਨੂੰ ਤਾਂ ਪਰਸੋ ਪਤਾ ਲੱਗਿਆ ਜੀ ਰਾਤ ਨੂੰ ਇਹ ਐ ਕਰਕੇ ਹੋ ਗਿਆ ਬਹੁਤ ਆ ਯਾਦੇ ਉਹ ਦੁੱਖ ਆ ਜੀ ਕਦੋਂ ਦੇ ਭਰਤੀ ਹੋਇਆ ਕੀ ਬੱਚੇ ਇਹਨਾਂ ਦੇ ਭਰਤੀ ਤਕਰੀਬਨ 23 ਸਾਲ ਹੋ ਗਈ 2000 ਚ ਹੋਈ ਸੀ ਭਰਤੀ ਜੀ ਬੱਚੇ ਮੁੰਡਾ ਗੁੱਡੀ ਆ ਜੀ ਗੁੱਡੀ 16 17 ਸਾਲ ਦੀ ਆ ਜੀ ਮੁੰਡਾ 12 13 ਸਾਲ ਦਾ ਰਿਟਾਇਰਮੈਂਟ ਦੀ ਕਿੰਨੀ ਟਾਈਮ ਸਮਾਂ ਲੇਗਾ ਜੀ ਨਾ ਦੋ ਟਾਇਰਮੈਂਟ 2026 ਚ ਹੋਣੀ ਜੀ ਯਾਰ ਸਪੰਸਰ ਸਾਹਿਬ ਕੀ ਕਹਿਣਾ ਚਾਹੁੰਦੇ ਜਿਹੜਾ ਤੁਹਾਡੇ ਪਿੰਡ ਦਾ ਜਜਪਾਲ ਸਿੰਘ ਚੀਤ ਹੋਇਆ ਪਹਿਲਾਂ ਤਾਂ ਬਹੁਤ ਹੀ ਮਦਭਾਗੀ ਘਟਨਾ ਜਿਹੜੀ ਸਾਡੇ ਨਗਰ ਨਾਲ ਵਾਪਰੀ ਹੈ ਪਰਮਾਤਮਾ ਇਹ ਜੀ ਵੱਧ ਭਾਗੀ ਘਟਨਾ ਅੱਗੇ ਬਾਰੇ ਨਾ ਵਰਤਾਵੇ ਸਾਡੇ ਬਹੁਤ ਹੀ ਹੋਂਹਾਰ ਸਾਡਾ ਛੋਟਾ ਵੀਰ ਹੌਲਦਾਰ ਜਜਪਾਲ ਸਿੰਘ ਸਾਨੂੰ ਸੁਦੀਵੀ ਵਿਛੋੜਾ ਦੇ ਗਿਆ ਤੇ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਪਿੱਛੇ ਇੱਕ ਬੇਟਾ ਛੋਟਾ ਜਾਂ ਤੇ ਇੱਕ ਕੁੜੀਆ ਜੋ ਕਿ 18 ਸਾਲ ਦੀ ਹੈ ਤੇ ਮਾਤਾ ਪਿਤਾ ਨੇ ਤੇ ਉਹਨਾਂ ਦਾ ਬ੍ਰਦਰ ਹੈ ਆਪਣਾ ਛੋਟਾ ਉਹਨਾਂ ਤੋਂ ਜਿਹੜਾ ਕਿ ਉਹ ਪਿੱਛੇ ਛੱਡ ਕੇ ਪ੍ਰਮਾਤਮਾ ਨੂੰ ਦੇ ਚਰਨਾਂ ਦੇ ਵਿੱਚ ਜਾਬ ਰਾਜਮਾਨ ਹੋਏ ਨੇ ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਪਰਿਵਾਰ ਨੂੰ ਪਾਣਾ ਮੰਨਣ ਦਾ ਹੁਕਮ ਬਖਸ਼ੇ ਤੇ ਮੈਂ ਬਹੁਤ ਹੀ ਦੁਖਦਾਈ ਘਟਨਾ ਜੋ ਸਾਡੇ ਨਗਰ ਨਾਲ ਭਰਤੀ ਹੈ ਜੀ ਕਿਹੜੀ ਜੂੰਡ ਦੇ ਵਿੱਚ ਕੰਮ ਕਰਦਾ ਸੀ ਕਿੰਨੀ ਏ ਏ ਸੀ ਇਹਨਾਂ ਦੀ ਤਕਰੀਬਨ 42 ਸਾਲ ਉਮਰ ਹੋ ਗਈ ਸੀ ਤੇ 23 ਸਾਲ ਸਰਵਿਸ ਸੀਗੀ ਜਸਪਾਲ ਸਿੰਘ ਜੀ ਤੇ ਮਹਾਰ ਰੈਜੀਮੈਂਟ ਦੇ ਵਿੱਚ ਡਿਊਟੀ ਤੇ ਤਨਾਤ ਸੀਗੇ ਜੋ ਕਿ ਤਕਰੀਬਨ ਮੇਰੇ ਹਿਸਾਬ ਨਾਲ ਰਾਮਗੜ੍ਹ ਰਾਂਚੀ ਡਿਊਟੀ ਤੇ ਸੀਗੇ ਜੀ ਹੁਣ ਹਾਂ ਜੀ ਤੱਕੀ ਰਿਟਾਇਰਮੈਂਟ ਨੇੜੀ ਜਿਨਾਂ ਦੀ ਰਿਟਾਇਰਮੈਂਟ ਨੂੰ 1 ਸਾਲ ਹੀ ਰਹਿ ਗਿਆ ਸੀ ਅੱਜ ਦੇ ਦਿਨ ਸਭ ਨੂੰ ਦੁਖਦਾਈ ਗੱਲ ਇਹ ਵੀ ਆ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਬੇਟੀ ਵਾਸਤੇ ਛੁੱਟੀ ਅਪਲਾਈ ਕੀਤੀ ਸੀ ਅੱਜ ਉਹਰੇ ਪਹੁੰਚਣਾ ਸੀਗਾ ਉਹਨਾਂ ਦੀ ਬੇਟੀ ਦਾ ਇਗਜ਼ਾਮ ਸੀਗਾ ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀ ਛੁੱਟੀ ਅਪਲਾਈ ਕੀਤੀ ਸੀ ਕਿ ਮੈਂ ਆਪਣੀ ਬੇਟੀ ਦਾ ਇਗਜ਼ਾਮ ਦਿਵਾਉਣਾ ਹੈ ਬੇਟੀ ਨੂੰ ਆਇਲਟਸ ਕਰਵਾਈ ਹੋਈ ਸੀ ਬੱਚੇ ਨੂੰ ਆਪਣੇ ਨੂੰ ਉਹਨਾਂ ਨੇ ਜੀ ਕੀ ਨਾਮ ਹੈ ਮੇਰਾ ਨਾਮ ਗੁਰਚੰਨ ਸਿੰਘ ਆ ਜੀ ਕੀ ਕਹਿਣਾ ਚਾਹੁੰਦੇ ਜੀ ਜਿਹੜਾ ਜਸਪਾਲ ਸਿੰਘ ਚੀਦ ਹੋਇਆ ਤੁਹਾਡੇ ਪਿੰਡ ਦਾ ਨੌਜਾਨ ਹੋਜੀ ਇਹ ਮੇਰੇ ਪਿੰਡ ਦਾ ਹੌਲਦਾਰ ਜਸਪਾਲ ਸਿੰਘ ਜੀ ਬਹੁਤ ਮਿਲਣ ਸਾਰਾ ਇਨਸਾਨ ਸੀਗਾ ਬਹੁਤ ਨੀਕ ਇਨਸਾਨ ਸੀ ਤੇ ਇਹ ਇਨਾਂ ਨੇ ਹੁਣ ਰਟਾਇਰਮੈਂਟ ਵੀ ਹੋਣਾ ਸੀਗਾ 23 ਸਾਲ ਸਰਵਿਸ ਸੀ ਇਹਨਾਂ ਦੀ ਬਹੁਤ ਵਧੀਆ ਮਿਲਨ ਸਾਰਾ ਇਨਸਾਨ ਸੀ ਬਹੁਤ ਵਧੀਆ ਸਰਵਿਸ ਚਲਦੀ ਸੀ ਅਚਾਨਕ ਇਦਾਂ ਦਾ ਮਾੜਾ ਕੰਮ ਹੋਇਆ ਜੀ ਕਿਵੇਂ ਘਟਨਾ ਵਾਪਰੀ ਜੀ ਇਹ ਤਾਂ ਹੀ ਹੁਣ ਆਰਮੀ ਆਏ ਪੁਸ਼ਟੀ ਕਰਨਗੇ ਉਹਨਾਂ ਦਾ ਤਾਂ ਉਹ ਹੀ ਦੱਸ ਸਕਦੇ ਆ ਜੀ ਪਰਿਵਾਰ ਦੇ ਪਿੱਛੇ ਕੀ ਕੋਈ ਛੱਡ ਗਈ ਪਰਿਵਾਰ ਦੇ ਇੱਕ ਬੇਟੀ ਆ ਜੀ ਇੱਕ ਬੇਟਾ ਹੀ ਕਿਹੜੀ ਮਤਲਬ ਉਹ ਅਰੇਂਜਮੈਂਟ ਚ ਕੰਮ ਕਰਦੇ ਸੀ ਉਹ ਨਾਇਨ ਮਹਾਰਜ ਚ ਕੰਮ ਕਰਦੇ ਸੀ ਅਰੇਂਜਮੈਂਟ ਸੀ ਉਹਨਾਂ ਦੀ ਇਨਫੈਂਟਰੀ ਜੀ